ਹਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ ਜ਼ਿੰਦਗੀ ਦਾ ਮੂਲ ਮੰਤਰ ਪਗਡੰਡੀਆਂ। ਇਨਸਾਨ ਜਿਸ ਪਲ ਇਸ ਦੁਨੀਆ ਦੇ ਚਾਨਣ ਵਿੱਚ ਆਉਂਦਾ ਹੈ, ਜ਼ਿੰਦਗੀ ਨਾਲ ਨਾਤਾ ਜੋੜਦਾ ਹੈ, ਉਸੇ ਪਲ ਉਹ ਪਗਡੰਡੀਆਂ ਦੇ ਇੱਕ ਗੁੰਝਲਦਾਰ ਤਾਣੇ ਬਾਣੇ ਵਿੱਚ ਆ ਉਤਰਦਾ ਹੈ। ਹੌਲੀ ਹੌਲੀ ਰਿਸ਼ਤਿਆਂ ਨੂੰ ਜਾਂਦੀਆਂ ਪਗਡੰਡੀਆਂ ਪਹਿਚਾਣ ਦੇ ਚਿਹਰੇ ਸਥਾਪਿਤ ਕਰਦੀਆਂ ਮਨੁੱਖ ਦੇ ਮਨ ਵਿੱਚ ਆਪਣੇ ਕੇਂਦਰ ਬਿੰਦੂ ਬਣਾ ਲੈਂਦੀਆਂ ਹਨ, ਜਿਨ੍ਹਾਂ ਰਾਹੀਂ ਮੋਹ, ਨਫ਼ਰਤ, ਡਰ ਜਾਂ ਹੋਰ ਅਜਿਹੇ ਭਾਵਾਂ ਦੇ ਤਾਣੇ ਬਾਣੇ ਨਾਲ ਜੁੜ ਜਾਂਦੇ ਹਾਂ। ਉਮਰ ਭਰ ਦੇ ਨਾਲ ਨਾਲ ਇਸੇ ਆਧਾਰ ਤੇ ਸੋਚਾਂ ਵਿਕਸਿਤ ਹੁੰਦੀਆਂ ਨੇ ਤੇ ਆਪਣੀਆਂ ਪੈੜਾਂ ਪੱਕੀਆਂ ਕਰਦੀਆਂ ਜਾਂਦੀਆਂ ਮਨੁੱਖ ਦੀ ਸ਼ਖਸੀਅਤ ਦਾ ਮੁੱਢ ਬੰਨ੍ਹ ਲੈਂਦੀਆਂ ਹਨ। ਪਗਡੰਡੀਆਂ ਦਾ ਸਿੱਧਾ ਸੰਬੰਧ ਸਫ਼ਰ ਨਾਲ ਹੈ। ਜੇ ਕੋਈ ਤੁਰਦਾ ਹੀ ਨਹੀਂ ਤਾਂ ਪਗਡੰਡੀਆਂ ਦੀ ਹੋਂਦ ਵੀ ਬੇਮਾਇਨਾ ਹੋ ਜਾਂਦੀ ਹੈ। ਸਾਡੇ ਲੋਕ ਮਾਨਸ ਵਿੱਚ ਸਫ਼ਰ ਦਾ ਬਹੁਤ ਸਤਿਕਾਰ ਅਤੇ ਮਹੱਤਵ ਹੈ। ਬਚਪਨ ਦੇ ਦਿਨੀਂ ਬੱਚਿਆਂ ਦਾ ਰਾਤ ਨੂੰ ਸੌਣ ਤੋਂ ਪਹਿਲਾਂ ਵੱਡਿਆਂ ਤੋਂ ਕਹਾਣੀਆਂ ਸੁਣਨ ਦਾ ਰੁਝਾਨ ਹੁੰਦਾ ਸੀ, ਪਰ ਜੇ ਕੋਈ ਬਾਲ ਕਿਸੇ ਵਡੇਰੇ ਨੂੰ ਦਿਨ ਵੇਲੇ ਕਹਾਣੀ ਸੁਣਾਉਣ ਨੂੰ ਕਹਿੰਦਾ ਤਾਂ ਉਸ ਨੂੰ ਜਵਾਬ ਮਿਲਦਾ ਕਿ ਦਿਨ ਵੇਲੇ ਬਾਤਾਂ ਨਹੀਂ ਸੁਣੀ ਸੁਣਾਈ ਦੀਆਂ, ਰਾਹੀਆਂ ਨੂੰ ਰਾਹ ਭੁੱਲ ਜਾਂਦੇ ਹਨ। ਸੱਭਿਆਚਾਰ ਦੀ ਇਹ ਮਿੱਥ ਜ਼ਿੰਦਗੀ ਵਿੱਚ ਸਫ਼ਰ ਦੀ ਇੱਜ਼ਤ, ਜ਼ਰੂਰਤ ਅਤੇ ਸਫ਼ਰ ਨੂੰ ਨਿਯਮਤ ਨਿਰਵਿਘਨ ਜਾਰੀ ਰੱਖਣ ਦੇ ਵਾਅਦੇ ਨੂੰ ਸਮਰਪਿਤ ਹੈ। ਸਫ਼ਰ ਕਰਦੇ ਪੈਰ ਜਿਹੜੇ ਰਸਤੇ ਸਿਰਜਦੇ ਹਨ, ਹੌਲੀ-ਹੌਲੀ ਉਹਨਾਂ ਤੇ ਤੁਰਦੇ ਪਿੱਛੇ ਆਉਣ ਵਾਲੇ ਉਹਨਾਂ ਨੂੰ ਪਗਡੰਡੀਆਂ, ਪੈਆਂ ਜਾਂ ਰਸਤਿਆਂ ਵਿੱਚ ਬਦਲ ਦਿੰਦੇ ਨੇ, ਭਾਵੇਂ ਉਹ ਕਿਸੇ ਪੱਧਰ ਦੇ ਵੀ ਹੋਣ। ਜ਼ਿੰਦਗੀ ਰਸਤਿਆਂ ਦੇ ਮੱਕੜ ਜਾਲ ਦੇ ਉੱਤੇ ਤੇ ਅੰਦਰ ਬਾਹਰ ਘੁੰਮਦੀ, ਕਈ ਦੇਸਾਂ ਦੇ ਛੂੰਹਦੀ, ਰੁਕਦੀ, ਤਿਲਕਦੀ ਤੇ ਰਿੜਦੀ ਤੁਰੀ ਜਾਂਦੀ ਹੈ। ਅਸਲ ਵਿੱਚ ਪਗਡੰਡੀਆਂ ਤਾਂ ਕਾਇਨਾਤ ਦੇ ਪਸਾਰੇ ਦੇ ਹਰ ਕਣ ਵਿੱਚ ਖਿਲਰੀਆਂ ਪਈਆਂ ਹਨ। ਧਰਤੀ, ਅੰਬਰ, ਪਾਣੀਆਂ, ਪੁਲਾੜ ਤੇ ਪੁਲਾੜ ਤੋਂ ਵੀ ਪਰੇਰੇ ਤੱਕ ਸੂਰਜ, ਚੰਨ, ਤਾਰੇ ਤੇ ਸਾਰੇ ਗ੍ਰਹਿ ਕੁਦਰਤ ਵੱਲੋਂ ਨਿਸ਼ਚਿਤ ਆਪਣੀਆਂ ਰਾਹਾਂ ਤੇ ਹੀ ਤਾਂ ਚੱਲਦੇ ਹਨ। ਚੰਨ ਸਿੱਧੀਆਂ ਰੇਖਾਵਾਂ ਅਰਥਾਤ ਆਪਣੀਆਂ ਪਗਡੰਡੀਆਂ ਤੇ ਤੁਰਦਾ ਹੈ। ਪਾਣੀ ਨਿਮਾਨ ਵੱਲ ਆਪਣੇ ਰਸਤੇ ਬਣਾਉਂਦਾ ਹੈ। ਇੱਥੋਂ ਤੱਕ ਕਿ ਸਮੁੰਦਰ ਦੇ ਪਾਣੀਆਂ ਦੇ ਅਥਾਹ ਖਿਲਾਰ ਦੇ ਰਾਮ ਰੌਲੇ ਵਿੱਚ ਵੀ ਸਮੁੰਦਰੀ ਰੌਆਂ ਆਪਣੇ ਨਿਸ਼ਚਿਤ ਪੰਧਾਂ ਤੇ ਵਹਿੰਦੀਆਂ ਰਹਿੰਦੀਆਂ ਹਨ। ਹਵਾਵਾਂ ਦੀਆਂ ਪਗਡੰਡੀਆਂ ਤਾਂ ਸਾਡੇ ਲੋਕ ਮਨ ਵਿੱਚ ਹਮੇਸ਼ਾ ਤੋਂ ਵਸੀਆਂ ਹੋਈਆਂ ਹਨ। ਲੋਕਾਂ ਨੂੰ ਪਤਾ ਹੁੰਦਾ ਹੈ ਕਿ ਕਿਹੜੇ ਕੁ ਦਿਨੀਂ ਪੌਣਾਂ ਨੇ ਪੂਰਬ ਵੱਲੋਂ ਪਾਣੀਆਂ ਨੂੰ ਆਪਣੀ ਝੋਲੀ ਵਿੱਚ ਭਰ ਕੇ ਪੱਛਮ ਵੱਲ ਤੁਰਨਾ ਤੇ ਫੁਹਾਰਾਂ ਪਾਉਣੀਆਂ ਹਨ। ਫਿਰ ਕਦੋਂ ਕੁ ਪੱਛਮੀ ਹਵਾਵਾਂ ਬੱਦਲਾਂ ਦੀਆਂ ਪੋਟਲੀਆਂ ਚੁੱਕ ਕੇ ਉਲਟੀ ਦਿਸ਼ਾ ਵੱਲ ਤੁਰਦੀਆਂ ਪਾਲੇ ਉਤਾਰ ਜਾਣਗੀਆਂ। ਜੇ ਹਵਾਵਾਂ ਆਪਣੀਆਂ ਪਗਡੰਡੀਆਂ ਤੋਂ ਤਿਲਕ ਜਾਂ ਭਟਕ ਜਾਣ ਤਾਂ ਖਲਕਤ ਤਪਦੀ ਧਰਤੀ ਤੇ ਪਿਆਸੀ ਖੜ੍ਹੀ ਉਹਨਾਂ ਨੂੰ ਉਡੀਕਦੀ ਰਹਿੰਦੀ ਹੈ। ਇਵੇਂ ਹਰ ਚੀਜ਼ ਤੇ ਹਰ ਵਰਤਾਰਾ ਨਿਸ਼ਚਿਤ ਕਾਇਦੇ ਤੇ ਨਿਯਮਾਂ ਅਨੁਸਾਰ ਹੀ ਵਿਹਾਰ ਕਰਦਾ। ਬਸ ਕਿਸੇ ਦੀ ਪਗਡੰਡੀ ਸਿੱਧੀ ਹੁੰਦੀ ਹੈ, ਕਿਸੇ ਦੀ ਦਾਇਰਾਕਾਰ ਤੇ ਕਿਸੇ ਦੀ ਗੁੰਝਲਦਾਰ।
ਕਹੇ ਗਏ ਇਸ ਤਰ੍ਹਾਂ ਦੇ ਕਿੰਨੇ ਹਿਸਾਬ ਕਿਤਾਬ ਤੇ ਲੇਖੇ ਪਤੇ ਮਨੁੱਖੀ ਸੋਚਾਂ ਵਿੱਚ ਆਪਣੇ ਟਿਕਾਣੇ ਤੇ ਰਸਤੇ ਖੁੰਨ ਲੈਂਦੇ ਹਨ। ਅਸਲ ਵਿੱਚ ਤਾਂ ਚੇਤਾ ਹੀ ਸਾਰੇ ਬ੍ਰਹਿਮੰਡੀ ਪਸਾਰੇ ਦੀਆਂ ਪਗਡੰਡੀਆਂ ਦਾ ਗੜ੍ਹ ਜਾਪਦਾ ਹੈ, ਜੋ ਦ੍ਰਿਸ਼ਾਵਲੀਆਂ ਤੇ ਵਰਤਾਰਿਆਂ ਨੂੰ ਮਨ ਮਸਤਕ ਵਿੱਚ ਅੰਕਿਤ ਕਰਕੇ ਆਪਣੇ ਵਿਹਾਰ ਦਾ ਫੈਸਲਾ ਕਰਨ ਲੱਗ ਪੈਂਦਾ ਹੈ। ਅੰਕਿਤ ਤਾਂ ਕੁਦਰਤ ਵੀ ਕਰਦੀ ਹੈ ਬੀਤੇ ਗਏ ਸਮੇਂ ਨੂੰ, ਤਦੀ ਤਾਂ ਲੱਖਾਂ ਕਰੋੜਾਂ ਸਾਲਾਂ ਪਿੱਛੋਂ ਵੀ ਵਿਗਿਆਨ ਦੇ ਸਹਾਰੇ ਮਨੁੱਖ ਮਿੱਟੀ ਦੇ ਪੱਥਰਾਂ ਨੂੰ ਫਰੋਲਦਿਆਂ ਤੇ ਉਹਨਾਂ ਤੇ ਉਕਰੀ ਬੀਤੀ ਜ਼ਿੰਦਗੀ ਦੇ ਜੀਵਾਂ ਜੀਵਾਸ਼ਮਾਂ ਦੇ ਸੁਨੇਹਿਆਂ ਨੂੰ ਸਮੇਂ ਦੀਆਂ ਪਗਡੰਡੀਆਂ ਤੇ ਪਿਛਲ ਪੈਰੀਂ ਜਾਂਦੇ ਤੇ ਪਥਰਾਟਾਂ ਰਾਹੀਂ ਪੜ੍ਹਦੇ ਹਨ। ਤਦ ਹੀ ਤਾਂ ਧਰਤੀ ਦੀ ਉਮਰ ਇਸ ਤੇ ਪਏ ਪੱਥਰਾਂ, ਖਣਿਜਾਂ ਤੇ ਆਦਿ ਕਾਲ ਤੋਂ ਉੱਗਦੇ ਰਹੇ ਤੇ ਉੱਗੇ ਬਿਰਖਾਂ ਦੀ ਉਮਰ ਦਾ ਤੇ ਸੁਭਾਅ ਦਾ ਪਤਾ ਲੱਗ ਸਕਿਆ। ਕਿਹੜੇ ਪੱਥਰ ਕਦੋਂ ਚੰਨ ਤੋਂ ਕਿਸੇ ਹੋਰ ਸਿਤਾਰੇ ਜਾਂ ਉਲਕਾ ਦੇ ਟੁੱਟਣ ਨਾਲ ਧਰਤੀ ਤੇ ਆਣ ਡਿੱਗੇ, ਧਰਤੀ ਹੇਠ ਹਜ਼ਾਰਾਂ ਸਾਲ ਪਹਿਲਾਂ ਦੱਬੇ ਗਏ ਤੇ ਹੁਣ ਕੋਲਾ ਬਣ ਗਏ। ਕਦੇ ਹਰਿਆਲੇ ਰਹੇ ਜੰਗਲ ਸੁਨੇਹਾ ਦਿੰਦੇ ਹਨ ਕਿ ਰੁਕ ਗਈ ਜ਼ਿੰਦਗੀ ਦਾ ਹਸ਼ਰ ਕੋਇਲਾ ਬਣ ਜਾਣ ਵਾਲਾ ਹੀ ਹੁੰਦਾ ਹੈ। ਪਗਡੰਡੀਆਂ ਤੇ ਗਤੀ ਦੀ ਹੋਂਦ ਸਾਂਝੀ ਹੈ। ਗਤੀ ਨਹੀਂ, ਪਗਡੰਡੀਆਂ ਨਹੀਂ ਤਾਂ ਜ਼ਿੰਦਗੀ ਵੀ ਕੋਲਾ ਹੋਣ ਵਰਗੀ ਖੜੋਤ ਦੀ ਖਾਈ ਵਿੱਚ ਡਿੱਗ ਪੈਂਦੀ ਹੈ। ਇਹ ਸਿਲਸਿਲੇ ਅਮੁੱਕ ਤੇ ਅਰੁੱਕ ਹਨ। ਪ੍ਰਵਾਸੀ ਪੰਖੇਰੂ ਹਵਾਵਾਂ ਦੇ ਰਸਤਿਆਂ ਤੇ ਮੌਸਮਾਂ ਦੇ ਸੁਭਾਅ ਦੀ ਆਹਟ ਸੁਣ ਕੇ ਧਰੋਵਾਂ ਤੋਂ ਉਹਨਾਂ ਹੀ ਮੈਦਾਨਾਂ ਵੱਲ ਉੱਡਦੇ ਹਨ ਤੇ ਲੰਘਦੇ ਹਨ, ਜਿਨ੍ਹਾਂ ਤੋਂ ਉਹਨਾਂ ਦੇ ਵੱਡੇ ਵਡੇਰੇ ਮੁੱਢ ਕਦੀਮ ਤੋਂ ਅਦਿੱਖ ਰਸਤਿਆਂ ਦੀਆਂ ਪੈੜਾਂ ਨਾਪਦੇ ਜਾ ਰਹੇ ਹੁੰਦੇ ਹਨ। ਉਹਨਾਂ ਹੀ ਟਿਕਾਣਿਆਂ ਤੇ ਉਤਾਰਾ ਕਰਦੇ ਹਨ ਤੇ ਨਵੀਂ ਪੀੜ੍ਹੀ ਨੂੰ ਜਨਮ ਦਿੰਦੇ ਹਨ ਅਤੇ ਪਾਲਦੇ ਹਨ, ਜਿੱਥੇ ਉਹਨਾਂ ਦੀਆਂ ਅਨੇਕ ਪੀੜ੍ਹੀਆਂ ਆਪਣੀ ਮਹਿਕ ਦੇ ਨਿਸ਼ਾਨ ਛੱਡ ਕੇ ਜਾਂਦੀਆਂ ਰਹੀਆਂ ਸਨ। ਜੰਗਲੀ ਜੀਵ ਸੁਨੇਹਿਆਂ ਦੇ ਰੂਪ ਵਿੱਚ ਆਪਣੀ ਗੰਧ ਦੀਆਂ ਪੈੜਾਂ ਸਿਰਜਦੇ ਹਨ ਤੇ ਇੱਕ ਦੂਜੇ ਨੂੰ ਲੱਭਦੇ ਹਨ। ਬ੍ਰਹਿਮੰਡ ਵਿੱਚ ਅਣਜਾਣੀਆਂ ਪਗਡੰਡੀਆਂ ਤੇ ਚੱਲਦੇ ਅਨੇਕ ਤਾਰੇ, ਗ੍ਰਹਿ ਤੇ ਖਬਰੇ ਕਿੰਨੇ ਸੂਰਜ ਤੇ ਚੰਦਰਮਾ ਆਪਣੇ ਜਾਣੇ ਪਹਿਚਾਣੇ ਰਾਹਾਂ ਤੇ ਚੱਲ ਰਹੇ ਹਨ। ਧਰਤੀ ਦੇ ਅੰਦਰਲੀ ਹਵਾੜ ਪਰਬਤਾਂ ਦੀਆਂ ਬੱਖੀਆਂ ਵਿੱਚੋਂ ਉਫੰਦੀ ਹਵਾਵਾਂ ਦੀਆਂ ਸਿਰਜੀਆਂ ਪਗਡੰਡੀਆਂ ਤੇ ਆਪਣੀਆਂ ਦਿਸ਼ਾਵਾਂ ਵੱਲ ਬੱਦਲ ਬਣ ਬਣ ਉੱਡਦੀ ਹੈ। ਫਿਰ ਕਣੀਆਂ ਬਣ ਕੇ ਧਰਤੀ ਅੰਦਰ ਸੁੱਤੇ ਬੀਜਾਂ ਤੱਕ ਪਹੁੰਚ ਕੇ ਉਹਨਾਂ ਨੂੰ ਜ਼ਿੰਦਗੀ ਦੀ ਹਕੀਕਤ ਦੇ ਰਸਤਿਆਂ ਤੇ ਪਾਉਂਦੀ ਹੈ। ਇਸ ਤਰ੍ਹਾਂ ਇੱਕ ਰਸਤੇ ਚੋਂ ਦੂਜਾ ਨਿਕਲਦਾ ਹੈ ਤੇ ਫਿਰ ਉਸ ਚੋਂ ਕੋਈ ਹੋਰ। ਇਹ ਤਾਣਾ ਬਾਣਾ ਜ਼ਿੰਦਗੀ ਦੇ ਪਸਾਰਾਂ ਵਿੱਚ ਵਿਚਰਦਾ ਨਵੀਆਂ ਸੰਭਾਵਨਾਵਾਂ ਸਿਰਜਦਾ ਰਹਿੰਦਾ ਹੈ। ਜ਼ਿੰਦਗੀ ਨੂੰ ਵੀ ਸਦਾ ਪਹੇ ਪਗਡੰਡੀਆਂ ਬਣੇ ਬਣਾਏ ਨਹੀਂ ਮਿਲਦੇ। ਰਸਤੇ ਬੰਦ ਮਿਲਣ ਤੇ ਜਾਂ ਬੰਦ ਹੋ ਜਾਣ ਤੇ ਇਹ ਕਈ ਗੁਣਾ ਵਧੇਰੇ ਜ਼ੋਰ ਨਾਲ ਪ੍ਰਤੀਕਿਰਿਆ ਕਰਦੀ ਤੇ ਮਨ ਮੁਤਾਬਕ ਸੰਭਾਵਨਾਵਾਂ ਲੱਭ ਲੈਂਦੀ ਹੈ, ਕਿਉਂਕਿ ਇਸ ਦੇ ਸੁਭਾਅ ਵਿੱਚ ਹਿੰਮਤ ਨਾਲ ਤੇ ਨਿਰੰਤਰ ਵਹਿੰਦੇ ਹੀ ਜਾਣਾ ਹੈ। ਇਸ ਦੀ ਹਰੇਕ ਇਬਾਰਤ ਦਾ ਵਾਹਨ ਗਤੀਸ਼ੀਲਤਾ ਹੀ ਹੈ। ਉਦਾਹਰਣ ਦੇ ਤੌਰ ਤੇ ਵਹਿੰਦੇ ਪਾਣੀ ਨੂੰ ਜੇਕਰ ਰੋਕਿਆ ਜਾਵੇ ਤਾਂ ਉਹ ਸਭ ਕੁਝ ਤਹਿਸ ਨਹਿਸ ਕਰਦਾ ਹੈ। ਆਪਣੇ ਸੁਭਾਅ ਅਨੁਸਾਰ ਵਿਹਾਰ ਕਰਦਾ ਨਵੀਆਂ ਪਗਡੰਡੀਆਂ ਲੱਭ ਲੈਂਦਾ ਹੈ। ਪਰਬਤਾਂ ਉੱਤੇ ਪੱਥਰਾਂ ਦੇ ਢੇਰਾਂ ਵਿੱਚੋਂ ਕੋਮਲ ਜੜ੍ਹਾਂ ਆਪਣੇ ਰਸਤੇ ਬਣਾ ਲੈਂਦੀਆਂ ਹਨ। ਜੰਗਲ ਦੀ ਗਹਿਰਾਈ ਦੇ ਹਨੇਰੇ ਵਿੱਚੋਂ ਨਵੇਂ ਉਗਦੇ ਬਿਰਖ ਤੇ ਵੇਲਾਂ ਚਾਨਣ ਤੱਕ ਪਹੁੰਚਣ ਵਾਸਤੇ ਆਪਣੇ ਰਸਤੇ ਭਾਲ ਲੈਂਦੇ ਹਨ। ਅਸਲ ਵਿੱਚ ਤਾਂ ਕੋਈ ਨਾ ਕੋਈ ਸ਼ਿੱਦਤ ਹੀ ਪਿਆਂ ਜਾਂ ਰਸਤਿਆਂ ਦੀ ਸਿਰਜਣਾ ਪਿਛਲਾ ਮੂਲ ਮੰਤਰ ਹੈ।
ਇੱਛਾ ਦੀ ਤੀਬਰਤਾ ਫਰਿਹਾਦ ਵਰਗੇ ਸਿਰੜੀ ਨੂੰ ਪੱਥਰਾਂ ਨੂੰ ਤੋੜ ਕੇ ਪਾਣੀ ਲਈ ਰਸਤਾ ਬਣਾ ਲੈਣ ਦੇ ਰਾਹ ਪਾ ਸਕਦੀ ਹੈ। ਸੋਹਣੀ ਨੂੰ ਮਿੱਟੀ ਦੇ ਘੜੇ ਦੇ ਸਹਾਰੇ ਸ਼ੂਕ ਦੇ ਚਨਾਂ ਨੂੰ ਪਾਰ ਕਰਨ ਦਾ ਰਾਹ ਦਿਖਾ ਸਕਦੀ ਹੈ। ਸੱਸੀ ਨੂੰ ਤਪਦੇ ਥਲਾਂ ਦੀ ਵਿਸ਼ਾਲਤਾ ਵਿੱਚ ਠਿੱਲ ਪੈਣ ਨੂੰ ਮਜਬੂਰ ਕਰ ਸਕਦੀ ਹੈ। ਮਨੁੱਖ ਦੇ ਮਨ ਵਿੱਚ ਅੰਬਰ ਵਿੱਚ ਉਡਾਰੀਆਂ ਭਰਨ ਦੀ ਪੈਦਾ ਹੋਈ ਚਾਹਤ ਉਸ ਨੂੰ ਉੱਡਣ ਖਟੋਲੇ ਸਿਰਜਣ ਦੇ ਰਾਹ ਤੋਰਦੀ ਤੇ ਕਾਮਯਾਬ ਵੀ ਕਰਦੀ ਹੈ। ਇਹਨਾਂ ਰਾਹਾਂ ਤੇ ਤੁਰੇ ਮਨੁੱਖ ਵਾਸਤੇ ਮੰਜ਼ਿਲ ਤੇ ਪਹੁੰਚਣ ਵਾਸਤੇ ਤੁਰਦੇ ਰਹਿਣਾ ਹੀ ਮਹੱਤਵਪੂਰਨ ਹੋ ਜਾਂਦਾ ਹੈ। ਫਿਰ ਭਾਵੇਂ ਉਹ ਪਗਡੰਡੀਆਂ ਜ਼ਿੰਦਗੀ ਵੱਲ ਲੈ ਜਾਣ ਤੇ ਭਾਵੇਂ ਮੌਤ ਵੱਲ। ਟੈਲੀਵਿਜ਼ਨ ਤੇ ਤੱਕਦੇ ਹਾਂ ਕਿ ਨਵੇਂ ਰਸਤਿਆਂ ਦੇ ਤੁਰਨ ਦੀ ਮਨ ਅੰਦਰਲੀ ਚਿਣਗ ਦੀ ਨਿਸ਼ਾਨਦੇਹੀ ਕਰਦੇ ਜ਼ਿੱਦੀ ਮਨੁੱਖ ਸਾਗਰਾਂ ਦੀ ਗਹਿਰਾਈ ਵਿੱਚ, ਜੰਗਲਾਂ ਦੀ ਭਿਆਨਕਤਾ ਵਿੱਚ ਤੇ ਬਰਫੀਲੀਆਂ ਚੋਟੀਆਂ ਦੀ ਮਾਰੂ ਯੱਖ ਵਿੱਚ ਆਪਣੇ ਨਵੇਂ ਰਸਤਿਆਂ ਵੱਲ ਠਿੱਲ ਪੈਂਦੇ। ਫਿਰ ਜਾਣਕਾਰੀ ਦੀਆਂ ਨਵੀਆਂ ਹੱਦਾਂ ਛੂਹਣ ਦੀ ਅੰਦਰੂਨੀ ਭੁੱਖ ਨੂੰ ਸ਼ਾਂਤ ਕਰਦਿਆਂ ਕਈ ਵਾਰ ਮੌਤ ਦੇ ਮੂੰਹ ਵਿੱਚ ਵੀ ਚਲੇ ਜਾਂਦੇ ਹਨ। ਮਨੁੱਖ ਦੇ ਅੰਦਰ ਦੇ ਅਨੇਕ ਤਰ੍ਹਾਂ ਦੇ ਰਾਹ ਰਸਤਿਆਂ ਦਾ ਆਧਾਰ ਰਿਸ਼ਤਿਆਂ ਦਾ ਤਾਣਾ ਬਾਣਾ ਵੀ ਹੁੰਦਾ ਹੈ। ਬੱਚੇ ਦਾ ਮਨ ਮੋਹ ਦੀਆਂ ਡੋਰਾਂ ਤੇ ਤੁਰਦਾ ਹੀ ਇਸ ਤਾਣੇ ਬਾਣੇ ਦਾ ਹਿੱਸਾ ਬਣਦਾ ਹੈ। ਫਿਰ ਹੌਲੀ ਹੌਲੀ ਅਨੁਭਵ ਦੇ ਆਧਾਰ ਤੇ ਮਨ ਦੇ ਅੰਦਰ ਤੇ ਬਾਹਰ ਆਪਣਾ ਇੱਕ ਨਿਸ਼ਚਿਤ ਜਮਘਟਾ ਬੁਣ ਲੈਂਦਾ ਹੈ। ਹੁਣ ਜੇ ਸਾਰੇ ਵਰਤਾਰੇ ਨੂੰ ਧਿਆਨ ਨਾਲ ਤੱਕਿਆ ਜਾਏ ਤਾਂ ਜ਼ਿੰਦਗੀ ਨਾਲ ਸੰਬੰਧਿਤ ਸਾਰੀਆਂ ਪਗਡੰਡੀਆਂ ਕੁਦਰਤ ਦੀ ਇੱਕੋ ਇੱਕ ਪਗਡੰਡੀ ਦਾ ਹੀ ਵਿਸਥਾਰ ਹਨ ਜਾਂ ਇਸ ਦੇ ਆਲੇ ਦੁਆਲੇ ਘੁੰਮਦੀਆਂ ਹਨ। ਉਹ ਹੈ ਕੁਦਰਤ ਵੱਲੋਂ ਜ਼ਿੰਦਗੀ ਨੂੰ ਚੱਲਦਾ ਰੱਖਣ ਵਾਸਤੇ ਚਲਾਈ ਗਈ ਪਗਡੰਡੀ। ਇਸ ਦੇ ਪ੍ਰਭਾਵ ਹੇਠ ਜੀਵ ਆਪਣੀ ਨਸਲ ਨੂੰ ਜਿਉਂਦਾ ਰੱਖਣ ਖਾਤਰ ਬੱਚੇ ਪੈਦਾ ਕਰਨ ਵਾਸਤੇ ਤਤਪਰ ਰਹਿੰਦੇ ਹਨ। ਫਿਰ ਉਹਨਾਂ ਦੀ ਸਾਂਭ ਸੰਭਾਲ ਵਾਸਤੇ ਖੁਰਾਕ, ਰਹਿਣ ਸਹਿਣ ਤੇ ਸੁਰੱਖਿਆ ਦਾ ਇੰਤਜ਼ਾਮ ਕਰਨ ਦੀ ਕੋਸ਼ਿਸ਼ ਵਿੱਚ ਕਈ ਰਸਤਿਆਂ ਤੇ ਤੁਰਦੇ ਹਨ ਤੇ ਕਈ ਨਵੇਂ ਵੀ ਸਿਰਜਦੇ ਹਨ। ਇਸੇ ਖਾਤਰ ਕੁਦਰਤ ਨੇ ਮਮਤਾ ਦੀ ਲੀਹ ਤੋਰੀ ਹੈ, ਜਿਸ ਤੇ ਚਲਦਿਆਂ ਮਾਂ-ਪਿਓ ਬੱਚਿਆਂ ਦੀ ਖਾਤਰ ਖਤਰਿਆਂ ਨਾਲ ਭਿੜਦੇ ਰਹਿੰਦੇ ਹਨ। ਇਹੋ ਰੁਝਾਨ ਪੌਦਿਆਂ ਵਿੱਚ ਵੀ ਹੁੰਦਾ ਹੈ। ਉਹ ਵੀ ਆਪਣੀਆਂ ਨਸਲਾਂ ਨੂੰ ਚਲਦਿਆਂ ਰੱਖਣ ਲਈ ਕਈ ਧਰਾਤਲਾਂ ਤੇ ਰਾਹ ਰਸਤੇ ਸੁੱਤੇ ਸਿੱਧ ਪੈਦਾ ਕਰਦੇ ਹਨ ਤੇ ਆਪਣੇ ਨਵੇਂ ਤਾਣੇ ਤਣਨ ਲੱਗਦੇ ਹਨ। ਜ਼ਿੰਦਗੀ ਦਾ ਇੱਕ ਜ਼ਬਰਦਸਤ ਮਕਸਦ ਹੈ ਜੋ ਜੋਸ਼, ਹੋਸ਼ ਤੇ ਸ਼ਕਤੀ ਦੇ ਸੰਚਾਰ ਨਾਲ ਇਸ ਕਾਇਨਾਤ ਵਿੱਚ ਨਵੇਂ ਸਿਲਸਿਲਿਆਂ ਤੇ ਪਗਡੰਡੀਆਂ ਦੀਆਂ ਲੜੀਆਂ ਤੋਰਦਾ ਰਿਹਾ ਹੈ, ਤੋਰ ਰਿਹਾ ਹੈ ਤੇ ਅੱਗੋਂ ਵੀ ਤੋਰਦਾ ਰਹੇਗਾ। ਧੰਨਵਾਦ।